ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਦੁਪਹਿਰ, ਆਹ ਸਵੇਰ ਦਾ, ਮਾਰਨਿੰਗ ਦਾ 9 ਵੱਜਣ ਵਾਲੇ ਨੇ। ਝਾੜੂ ਝੂੜੂ ਆਪਣਾ ਸਾਰਾ ਲੱਗ ਗਿਆ ਗਾ ਤੇ ਮੱਝਾਂ ਕੰਨੀਓਂ ਵੀ ਨਿਬੜ ਗਿਆ ਸਾਰਾ, ਸਾਫ ਸਫਾਈ ਤੋਂ ਲਾ, ਪਾਣੀ ਧਾਣੀ ਤੋਂ ਲਾ। ਕੀ ਬਾਤ ਹੈ। ਸਾਰਾ ਨਿਬੜ ਗਿਆ ਤੇ ਹੁਣ ਆਪਾਂ ਬਣਾਉਣੇ ਜੀ ਰੋਟੀ। ਹੁਣ ਇੱਧਰ ਸਬਜ਼ੀ ਧਰੀ ਹੋਈ ਹੈ, ਕਿਉਂਕਿ ਨਾਲ ਹੁੰਦੇ ਗਰਮ ਗਰਮ ਖਾ ਲੈਣਗੇ। ਸੁਖਮਨ ਦੋ, ਗੁਰਮਨ, ਦੋ ਕੌਲੀਆਂ ਚ ਦਹੀਂ ਪਾ ਲੈ ਭੈਣੇ, ਜੇ ਖਾਣੀ ਹੈ। ਕਿੱਧਰ ਭੱਗ ਗਈ ਉਹ?
ਅੰਦਰ ਆ।
ਦਹੀਂ ਦੂਹੀਂ ਪਾ ਲਾ, ਸਬਜ਼ੀ ਪਾ ਲੈਣੇ ਤੇ ਡੈਡੀ ਦੀ, ਨਾਲ ਹੁੰਦੇ ਖਾ ਲਿਓ, ਉਹਨੀਆਂ ਕੀ ਪਕਾਵਾਂਗੇ, ਫਿਰ ਬਾਹਲੀਆਂ ਪਈਆਂ ਰਹਿੰਦੀਆਂ। 9, 8:45 ਦਾ ਟਾਈਮ, 9, 8:45 ਦਾ ਟਾਈਮ ਆ ਹੁਣ। ਰਹਿੰਦੇ ਨੇ 10 ਕੁ ਮਿੰਟ 9 ਵੱਜਣ ਚ। 10 ਵਜੇ ਨੇ ਆਪਾਂ ਰੋਟੀ ਬਣ ਜੂ ਨੇ, ਰੋਟੀ ਵਾਲੇ ਭਾਂਡੇ ਮਾਂਜੇ ਜਾਣਗੇ, ਬਸ ਫਿਰ ਪੋਚੇ ਲਾ ਲਾਂਗੇ। ਝਾੜੂ ਅੱਜ ਲੱਗ ਗਿਆ, ਇਕੱਲੇ ਪੋਚੇ ਰਹਿ ਜਾਣਗੇ। ਫਿਰ ਭਾਂਡੇ ਮਾਂਜ ਕੇ ਮਸ਼ੀਨ 'ਚ ਕੱਪੜੇ ਪਾ ਲੂੰ, ਪੋਚੇ ਲਾ ਦੂੰਗੀ। ਨਹਾਉਣ ਧੋਣ ਦਾ ਤਕਰੀਬਨ ਕੰਮ ਨਿਬੜ ਚੁੱਕਿਆ। ਤੇ ਨਹੀਂ ਤਾਂ ਹੁਣ ਤੂੰ ਗੀਜ਼ਰ ਬੰਦ ਕਰਿਆ ਈ, ਨਹੀਂ ਉੱਥੋਂ ਪਾਣੀ ਪਾ ਲਈ ਪੀਣ ਵਾਸਤੇ, ਨਹੀਂ ਦਹੀਂ ਦੂਹੀਂ ਪਾ ਲਓ। ਕੈਂਪਰ ਵੀ ਮੁੱਕਿਆ ਪਿਆ, ਧੋ ਕੇ ਲਾਉਣ ਵਾਲਾ ਉਹ ਸੀ, ਫਿਰ ਕਈ ਦਿਨ ਲੰਘ ਜਾਣਗੇ ਕੈਂਪਰ ਨੂੰ। ਆਈ ਡਾਲੀ ਵਾਲਾ ਕੋਈ ਵੀ ਨਹੀਂ ਆਇਆ ਤੇ ਲੈ ਗਿਆ।
ਉਹ ਫਤਿਹਗੜ੍ਹ ਸਾਹਿਬ ਵਾਲਾ ਤਾਂ ਲੈ ਗਏ।
ਕਿੱਥੋਂ ਪਾਇਆ ਸੀ ਦੁੱਧ ਉਹਨਾਂ ਨੂੰ?
ਉਹ ਕੱਪ 'ਚ ਪਾਇਆ ਪਿਆ ਸੀ ਜਿਹੜਾ।
ਹਾਂ, ਉਹ ਜਾ, ਉਹ ਪਿਆ ਢਕਿਆ।
ਮੈਂ ਤਾਂ ਪਾਤਾ।
ਕਿਹੜਾ ਪਾਇਆ ਦੇਖਾਂ?
ਕੱਪ ਵਾਲਾ ਪਾਇਆ, ਕੱਪ ਕਿੱਥੇ ਆ?
ਠੀਕ ਆ, ਠੀਕ ਆ।
ਹਾਂ, ਤੇ ਮੈਨੂੰ ਪਤਾ ਹੀ ਆ ਹੁਣ।
ਨਾ, ਵੱਡਾ ਕੱਪ ਭਰਿਆ ਹੁੰਦਾ ਉਹਨਾਂ ਦਾ।
ਵੱਡਾ ਕੱਪ ਹੀ ਪਾਇਆ ਫਿਰ ਮੈਂ।
ਠੀਕ ਆ। ਤੇ ਅੱਜ ਹੈਗੀ ਜੀ ਸੰਗਰਾਂਦ ਤੇ ਇੱਕ ਪੋਹ ਹੋ ਗਿਆ ਤੇ ਸ਼ਹੀਦੀ ਹੈ ਨਾ। ਆਇਆ, ਇੱਕ ਰੋਟੀ ਰਾੜ੍ਹਦਾ ਕਿਰਾ ਪਾ ਬਾਬੇ, ਦਾਲ ਸਬਜ਼ੀ ਪਾ, ਦੁੱਧ ਦਾ ਗਲਾਸ ਚੱਕ ਲਿਆ। ਮੈਂ ਹੁਣ ਰਾੜ੍ਹਦਾ ਨਹੀਂ, ਰੋਟੀ ਇੱਕ ਤਾਂ ਬਣ ਗਈ। ਅੱਜ ਬਾਬਾ ਵੀ ਪਹਿਲਾਂ ਆ ਗਿਆ, ਅੰਦਰ ਪਿਆ ਫਰਿੱਜ ਤੇ। ਡਾਲੀ ਵਾਲੇ ਆਉਂਦੇ ਨੇ 3 ਆਪਣੇ। ਕੌਲੀ 'ਚ ਦਾਲ ਪਾ ਲਾ ਬਸ, ਇੰਨੇ ਗਰਮ ਹੋ ਗਈ ਸਬਜ਼ੀ ਤੇ ਇੰਨੇ ਰੋਟੀ ਰੜ ਜੂ ਸਬਜ਼ੀ ਪਾਉਣ ਤੋਂ। ਪਲੇਟ ਚੱਕ ਲਿਆ, ਰੱਖ ਕੇ ਲੈ ਆ ਸਾਰਾ।
ਬਾਬਾ ਬਾਜ ਨਾ ਦੁਬਾਰੇ ਮਾਰ ਦੇ। ਲੋ ਜੀ, ਇਸ ਤਰ੍ਹਾਂ ਆਪਣੇ ਬਾਬੇ ਨੂੰ ਪ੍ਰਸਾਦਾ ਜਾਂਦਾ ਗਾ। ਦੁੱਧ ਦਾ ਗਲਾਸ। ਸਿਰ ਨਹੀਂ ਢਕਿਆ। ਪਹਿਲੇ ਪ੍ਰਸਾਦੇ ਬਾਬੇ ਨੂੰ ਬਾਗੇ। ਚਲੋ ਜੀ, ਆਪਾਂ ਫਿਰ ਮਿਲ ਜਾਂਗੇ। ਤੇ ਹੁਣ ਸੰਗਰਾਂਦ ਹੈਗੀ ਅੱਜ, ਤੇ ਸਾਰਾ ਇਹ ਪੂਰਾ ਮਹੀਨਾ ਸ਼ਹੀਦੀਆਂ ਦੀ ਲੰਘੂਗਾ। ਤੇ ਸੇਵਾ ਕਰੀਏ, ਨਾਮ ਜਪੀਏ, ਹਨਾ। ਤੇ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਵਾਸਤੇ, ਪਰਿਵਾਰ ਵਾਸਤੇ ਆਪਾਂ ਇੰਨਾ ਕੁ ਤਾਂ ਕਰ ਸਕਦੇ ਹਾਂ ਤੇ ਪਾਠ ਕਰ ਸਕਦੇ ਹਾਂ, ਸੇਵਾ ਕਰ ਸਕਦੇ ਹਾਂ ਗੁਰਦੁਆਰਾ ਸਾਹਿਬ ਜਾ ਕੇ, ਹਨਾ। ਸਮਾਗਮ ਹਰ ਇੱਕ ਗੁਰੂ ਘਰ 'ਚ ਹੁਣ ਹੋਣਗੇ ਅਖੰਡ ਪਾਠ ਸਾਹਿਬ ਜੀ। ਜੋ ਵੀ ਜਿੰਨੀ ਕੁ ਸਰਦਾ ਆਪਾਂ ਤੋਂ, ਹਨਾ, ਸੇਵਾ ਵੀ ਕਰ ਸਕਦੇ ਹਾਂ ਤੇ ਸਰਦਾ ਸਮਾਨ ਲੰਗਰਾਂ 'ਚ ਵੀ ਪਾ ਸਕਦੇ ਹਾਂ। ਲੋ ਜੀ, ਗਰਮ ਗਰਮ ਫੁਲਕਾ ਤੁਸੀਂ ਵੀ ਖਾ ਲਓ ਤੇ ਇਹ ਵੀ ਖਾਂਦੇ ਨੇ। ਦਹੀਂ ਕੱਢ ਲਿਆ ਫਰਿੱਜ ਚੋਂ, ਦੋ ਕੌਲੀਆਂ ਚ ਪਾ ਲਾ ਕੇ। ਰਾਤ ਵਾਲੀ ਜੰਮੀ ਵੀ ਨਹੀਂ ਦਹੀਂ, ਕੱਲ ਵਾਲੀ ਹੈਗੀ। ਰਾਤ ਵਾਲੀ ਪਤਾ ਨਹੀਂ ਕਾਹਤੋਂ ਨਹੀਂ ਜੰਮੀ ਨਾ, ਮੈਂ ਢੱਕ ਕੇ ਧਰੀ ਸੀਗੀ। ਚਲੋ ਜੀ, ਆਪਾਂ ਰੋਟੀ ਲਾ ਲਈਏ, ਫਿਰ ਮਿਲਦੇ ਹਾਂ।
ਉਹ ਤੋਲਾ ਵਿਆਹ ਤੀ ਇਹਨੇ ਨਿੱਕੇ ਨੇ ਵੀ ਕੁੜੀ ਆ, ਮੁੱਕੀ ਮਗਰੋਂ ਹੋਇਆ ਵਿਆਹ।
ਹਾਂ।
ਮੇਰੀ ਮਾਂ ਦੀ ਮੁੱਕੀ ਮਗਰੋਂ।
ਅੱਛਾ।
ਭਾਈ ਖੇਤੀ ਕਰਦਾ ਭੈਣੇ ਉਹ ਆਪਣੀ।
ਕੀ ਕਰਦਾ ਮੁੰਡਾ, ਖੇਤੀ ਕਰਦਾ? ਫਿਰ ਤਾਂ ਮੀਰੋ ਹੋਰਾਂ ਪਰ ਪੂਰਾ ਜਾਣਦੇ ਆਉਣਗੇ।
ਹੋਰ ਹੁਣ ਆਪਣੀ ਉਹ ਆ ਗਈ ਸਿੰਦਰ, ਕੀ ਆ ਉਹਦਾ ਨਾਂ, ਪਾਲ ਆ ਗਈ।
ਪਾਲ। ਹਾਂ।
ਭੱਜ ਕੇ ਗਲ ਨੂੰ ਚਿੰਬੜੀ ਨਾ, ਸਾਰੇ ਮੁੰਡਿਆਂ ਨੂੰ ਮਿਲੀ ਜਦੋਂ ਪੈਲਸ ਚ ਉਹਨਾਂ ਨਾਲ ਆਈ ਹੋਣੀ ਉਹ।
ਹਾਂ ਹਾਂ, ਆਹੋ, ਵਿਆਹ ਉਹਨਾਂ ਨੇ ਆਉਣਾ ਹੀ ਸੀ, ਵਰਤੇਵਾ ਇਹਨਾਂ ਦਾ ਦੋ ਭੈਣਾਂ ਦਾ ਪੂਰਾ।
ਹਾਂ ਹਾਂ ਹਾਂ, ਚੱਲ ਭਾਈ ਫੇਰ ਹੈ ਤੋਲਾ ਵਾਲ ਵਿਆਹੀ ਆ ਭਤੀਜੀ ਮੇਰੀ।
ਕਿੰਨਾ ਨੇ?
ਭਤੀਜੀ।
ਅੱਛਾ, ਜਿਹੜੀ ਆਪਣੇ ਬਾਰ ਮਹਿੰਦੀ ਲਾਈ ਸੀ ਆਪਣੀ ਕੁੜੀ ਦੇ?
ਹਾਂ ਹਾਂ ਹਾਂ।
ਅੱਛਾ, ਉਹਦਾ ਵਿਆਹ ਸੀ ਹੁਣ।
ਹਾਂ ਹਾਂ।
ਅੱਛਾ।
ਚੱਲ ਭਾਈ ਉਹ ਭੱਜ ਕੇ ਮਿਲੀ ਮੁੰਡਿਆਂ ਨੂੰ ਵੀ, ਕਹਿੰਦੀ ਮੈਂ ਸਿਆਣ ਲਿਆ ਭਾਈ, ਆਹ ਸਿਆਣ ਲਿਆ ਚਾਚਾ?
ਫੇਰ। ਹਾਂ ਹਾਂ ਹਾਂ, ਲੈ ਦੇਖ ਲੈ।
ਉਹ ਕਹਿੰਦਾ ਹਾਂ ਭਾਈ ਸਿਆਣ ਲਿਆ। ਮੇਜਰ ਕੋਲੇ ਵਗ ਗਈ, ਸਾਰਿਆਂ ਨਾਲ ਗੱਲਾਂ ਕੀਤੀਆਂ ਉਹਨੇ।
ਨਹੀਂ ਚੱਲ ਭੈਣੇ, ਤੁਸੀਂ ਉਹ ਸਕੀਰੀਆਂ ਚ ਹੀ ਵਰਦੀ ਵਧੀਆ।
ਫਿਰ ਮੈਂ ਉਹਨੂੰ ਆਖਿਆ, ਮੈਂ ਉਹਨੂੰ ਆਖਿਆ, ਮੈਂ ਕਿਹਾ ਬਈ ਪੱਤਾ ਪੱਤਾ ਦੇ ਕੇ ਆ। ਫਿਰ ਮੇਰੀ ਭਰਜਾਈ ਨੇ ਉਹਨੇ ਆਪਦੀ ਕੁੜਮਣੀ ਨੂੰ 100-100 ਰੁਪਇਆ ਪੱਤਾ ਦੇ, ਕਹਿੰਦੀ ਭੈਣੇ ਪੱਤਾ ਤਾਂ ਹੁਣ ਤੇਰੇ ਸਾਰੇ ਆ, ਸਾਡੇ ਪਿੰਡ ਦੀਆਂ ਕੁੜੀਆਂ ਨੂੰ ਸਾਰੀਆਂ ਨੂੰ ਆਹ ਪੱਤਣਾ ਦੇ ਕੇ ਆਏ।
ਹਾਂ ਹਾਂ ਹਾਂ, ਦੇ ਕੇ ਆਏ।
ਹਾਂ
ਹਾਂ, ਹੁਣ ਤਾਂ ਮਿਲਣੀ ਤੇ ਜਾਂਦੀਆਂ ਨੇ ਪੱਤਲ, ਅੱਗੇ ਤਾਂ ਬਰਾਤ ਚ ਵਗ ਜਾਂਦੀਆਂ।
ਹਾਂ, ਮਿਲਣੀ ਤੇ ਗਈਆਂ ਤੀਆਂ ਅਸੀਂ। ਉਹ ਪੱਤਣਾ ਕਹਿੰਦੀ ਭੈਣੇ ਆਪ ਪਹੁੰਚਾ ਦਿਓ ਹੁਣ ਸਾਡੇ ਪਿੰਡ ਦੀਆਂ ਕੁੜੀਆਂ ਸਾਰੀਆਂ
ਹਾਂ।
ਪਾਪਾ ਜੀ ਨੇ।
ਨੂੰ।
ਅੱਛਾ।
ਆਹ ਚੱਕ ਪੈਸੇ ਆਪਦੀ ਕੁੜਮਣੀ ਨੂੰ ਭਾਈ, ਆਹ ਜਿਹੜਾ ਆਪਣੇ ਸੈਲਰ ਆਉਂਦਾ ਨਾ ਇਹ ਦਿਖੇ ਪੱਗੇ ਰਾਹ 'ਚ, ਉੱਥੇ ਆ ਗਏ।
ਹਾਂ। ਅੱਛਾ। ਹਾਂ ਹਾਂ ਹਾਂ।
ਉਹ ਤਾਂ ਉੱਥੇ ਨੇ ਜਮੀ ਖੇਤਾਂ ਕੋਲ ਜਿਵੇਂ ਆਹ ਹੈ।
ਆ ਉਹਨਾਂ ਨੇ ਖੇਤਾਂ ਕੋਲ ਹੀ ਆ ਗਏ। ਹਾਂ, ਪਾਲਮੀਰ ਉਹਦੇ ਖੇਤ ਨੇ ਉੱਥੇ ਸੈਲਰਾਂ ਕੋਲੇ ਬਾਹਰ।
ਅੱਛਾ, ਅੱਜ ਇੱਥੇ ਫੌਜੀ ਜੀ ਦਾ ਉਹ ਲਾਇਆ ਹੋਇਆ ਫੌਜੀ ਦਾ, ਇੱਧਰਲੇ ਪਾਸੇ ਗਈ ਨਹੀਂ ਤੂੰ ਕਦੇ?
ਹਾਂ, ਆਹੋ।
ਲੋ ਜੀ, ਅਸੀਂ ਦੁਪਹਿਰ ਦਾ ਖਾਣਾ ਦਾਣਾ ਖਾ ਲਿਆ। ਸਰਦਾਰ ਜੀ ਲਿਆਏ ਸੀ ਬ੍ਰੈਡ।
ਦਾਣਾ ਕਿਉਂ ਖਾਧਾ? ਨਾ ਖਾਣਾ ਤਾਂ ਠੀਕ ਹੈ, ਦਾਣਾ ਕਿਉਂ ਖਾਧਾ?
ਖਾਣਾ ਦਾਣਾ ਫਿਰ ਬੋਲਿਆ ਜਾਂਦਾ।
ਬ੍ਰੇਕ ਖਾ ਲਿਆ, ਬ੍ਰੇਕ।
ਦਾਣੇ ਨਹੀਂ ਮੈਂ ਸੁਣ ਤੁਸੀਂ।
ਬ੍ਰੈਡ ਤੇ ਅਸੀਂ ਉਹ ਖਾ ਲਿਆ, ਦਹੀਂ ਭੱਲਾ।
ਲੰਚ ਟਾਈਮ, ਲੰਚ ਟਾਈਮ ਕਰ ਲਿਆ ਭਾਈ।
ਬੀਬੀ ਸਹੀ ਬੋਲਦੀ, ਬੀਬੀ ਨੂੰ ਵੀ ਪਤਾ ਹੋਵੇ।
ਹੋਰ ਲੰਚ ਟਾਈਮ ਆ, ਲੰਚ ਟਾਈਮ। ਅੱਗੇ ਬੁੜੀਆਂ ਦਾਲ ਬਣਾਉਂਦੀਆਂ, ਸਬਜ਼ੀ ਬਣਾਉਂਦੀਆਂ, ਹੁਣ ਲੰਚ ਟਾਈਮ ਵਧੀਆ ਬਣਿਆ ਬਣਾਇਆ ਆ ਜਾਂਦਾ, ਪੈਕ ਹੋਇਆ।
ਦੁਪਹਿਰੇ ਹੁਣ ਹੁੰਦਾ ਲੰਚ।
ਪੈਸੇ ਚਾਹੇ ਜ਼ਿਆਦਾ ਲੱਗ ਜਾਣਗੇ।
ਲੰਚ ਟਾਈਮ।
1:30 ਵੱਜ ਗਿਆ ਕਿ 1, 2 ਵੱਜਣ ਵਾਲੇ ਹੋਣਗੇ।
ਪਤਾ ਨਹੀਂ, ਦੇਖਿਆ ਨੀ ਟਾਈਮ।
ਡੂਢ ਤਾਂ ਨਹੀਂ ਆਮ ਹੀ ਹੋ ਗਿਆ ਹੁਣ।
ਉਹ ਗੁਰਦੁਆਰਾ ਨਹੀਂ।
ਢਾਈ ਨਾ ਕੋਈ ਤੇ 2 ਵਜੇ ਨਾਲੇ 1:45 ਹੋਏ ਨੇ।
ਬਸ ਲੰਚ ਟਾਈਮ ਐਸੀ ਟਾਈਮ ਹੁੰਦਾ 2 ਵਜੇ। ਹੁਣ ਤੁਸੀਂ ਆਇਓ।
ਸੂਰਜ ਕਿੰਨਾ ਤੇਜ਼ ਆ ਨਾ,
ਹੋਰ ਅੱਜ ਨਾ ਤਾਂ ਧੁੱਪੇ ਨਹੀਂ ਬੈਠਾ ਜਾਂਦਾ ਹੈਗਾ।
ਅੱਖਾਂ 'ਚ ਵੱਜਦਾ।
ਤੇਜ਼ ਵਾਲੀ ਆ ਧੁੱਪ, ਉੱਥੇ ਤਾਂ ਜਮੀ ਨਹੀਂ ਬੈਠਾ ਜਾਂਦਾ, ਇੱਥੇ ਤਾਂ ਬੈਠ।
ਤੁਸੀਂ ਪੀ ਲਓ ਭੈਣੇ ਚਾਹ। ਜੇ ਮੈਂ ਥੋੜੀ ਕਰ ਲੈਂਦੀ ਫੇਰ ਕਹਿੰਦੇ ਹਾਂ ਚਾਹ ਪੀ ਲੈਂਦੀ।
ਹਾਂ, ਫੇਰ ਕਹਦੇ ਨੇ ਮੈਂ ਵੀ ਪੀਣੀ ਆ, ਮੈਂ ਵੀ ਪੀਣੀ।
ਹਾਂ, ਤੁਹਾਡੇ ਵੀ ਇਹੀ ਹੁੰਦਾ।
ਐਂ ਹੁੰਦੀ ਆ ਸਾਡੇ ਵੀ, ਸਾਡੇ ਵੀ ਐਂ ਹੁੰਦਾ।
ਹੁਣ ਗੁਥਲੀ ਖੋਲ ਲਈ।
ਹਾਂ, ਥੋੜੇ ਗੁੱਤਲੀ।
ਘੱਟ ਦੇ ਦੇ, 100 ਰੁਪਏ ਦੇ ਦੇ, ਮੈਂ ਨਹੀਂ ਇੰਨੇ ਲੈਂਦੀ।
ਨਹੀਂ, ਚੱਲ ਚੁੱਪ ਕਰਕੇ ਫੜ ਲੈਣਾ, 2-2.5 ਸਾਲ ਬਾਅਦ ਆਉਣਾ,
ਨਹੀਂ, 250 ਰੁਪਏ ਕਿੱਧਰ ਗਏ?
ਉਹ ਡੇਕ ਤੇ ਲੈਣਾ ਨਹੀਂ।
ਡਿੱਗ ਪਏ।
2.5 ਸਾਲ ਬਾਅਦ ਆਉਣਾ।
ਆਏ ਹਾਏ।
ਢੰਗ ਜੇ ਕਰਦੀ ਹੁੰਦੀ ਹੈ ਜਿਹਨੇ ਹੁੰਦੇ ਲੈ ਕਦੇ ਲਿਆ ਹੈਨਾ, ਇਹੋ ਜਿਹਾ ਤਾਂ ਇਹ ਢੰਗ ਜੇ ਕਰੀ ਕਰਦੇ। ਨਾ ਨਾ ਨਾ, ਮੈਂ ਜਦੋਂ ਫੜਾਈ ਉਹ ਚੁੱਪ ਕਰਕੇ ਵੀ ਲੈਂਦੇ ਨਹੀਂ ਸੀ, ਜਾਂ ਫੜ ਲਓ। ਇਹ ਗੱਲ ਦਾ ਕੀ ਹੋਇਆ?
ਐਂ ਹੁੰਦਾ ਕੁੜੀਆਂ ਪੁੱਤਰਾਂ
ਪਤਾ ਹੈਗਾ ਵੀ ਐਂਡ ਤੇ ਫੜਨੀ ਨਹੀਂ।
ਹਾਂ
ਫੇਰ। ਹੁਣ ਛੁੱਟੀਆਂ 'ਚ ਤੁਸੀਂ ਆਇਓ, ਉਸ ਦੀ ਵਾਰੀ ਕੱਟ ਗਈ, ਰਾਤ ਕੱਟ ਕੇ ਆਇਓ ਚੰਗਾ, ਸਾਰਾ ਟੱਬਰ ਘਰ ਸਮਾਇਓ, ਧਾਰਾਂ ਚੋ ਕੇ ਆ ਜਾਓ।
ਫੁੱਫੜਾ ਆ ਜੀ।
ਹਾਂ, ਕਦੋਂ?
ਹੋਰ
ਆ ਜੀ, ਬਸ ਆਹ ਆ ਗਈ।
35 ਤਰੀਕ ਨੂੰ ਆਵਾਂਗੇ।
35 ਤਰੀਕ ਹੋਣੀ ਨਹੀਂ, ਤੁਸੀਂ ਨੇ ਆਉਣਾ ਨਹੀਂ।
35 ਨੂੰ ਪੱਕਾ ਆਵਾਂਗੇ।
ਪਹਿਲੀ ਹਿਸਾਬ ਨਾਲ ਕਹਿਤਾ ਦੇਖ ਕੇ ਹੈਂ।
ਹੋਰ
ਚਲ ਮੈਂ ਜਾ ਆਊਂ ਇੱਕ ਰਾਤ, ਇਹ ਪਿਓਤੀ ਮੱਝਾਂ ਸਾਂਭ ਲੈਣਗੇ।
ਹੋਰ ਤੇ
ਜਿਹੜੀ ਉਹ ਮਸਾਂ,
ਕਹਿੰਦੇ ਨਾ ਸਾਨੂੰ ਗਏ ਨੇ।
ਜਿਹੜੀ ਮਸਾਂ ਤੇ ਖੜੀ ਹੈ ਤਿੜਕ ਫੇਰ ਤਿੜਕ ਜੂ।
ਮੈਂ ਸਾਂ ਤਾਂ ਬਈ ਬਾਹਲਾ ਹੀ ਔਖਾ ਪਸ਼ੂਆਂ ਦਾ।
ਸੱਚੀ ਮੱਝ ਸਾਡੇ ਤਾਂ ਮੱਝ ਹੀ ਤੜਕ ਜਾਂਦੀ ਹੈ। ਮੈਂ ਤਾਂ ਮਸਾਂ ਲੋਟ ਕੀਤੀ ਹੈ ਹਫ਼ਤੇ ਚ, ਵਿਆਹ ਚ
ਹੈਂ
ਚੱਲ ਭੂਆ, ਐਂ ਕਰੀ,
ਤਿੜਕ ਗਈ।
ਹੋਰ
ਤੜਕੇ ਵਗ ਜੀ, ਹੱਥ ਨੇ ਆ ਜੀ।
ਨਾ ਘਰ ਚੋ ਕੇ ਆ ਜੂਗੀ ਆਥਣੇ
ਧਾਰ ਚ ਵਾਕੇ ਲੈ ਜਾਏਗਾ ਫਿਰ?
ਹਾਂ ਹਾਂ।
ਹੈ ਆਥਣੇ ਤਾਂ ਮੈਂ ਚੋ ਦੂੰ।
ਲੈ ਜੂ, ਇਹ ਕਿਹੜਾ ਜਾਊਗਾ, ਇਹ ਨਹੀਂ ਜਾਂਦਾ ਸੀ, ਨਿਆਣਾ ਧਰੂਗਾ।
ਅੱਛਾ,
ਹੁਣ ਮੇਰੇ ਕੀ ਘੋੜਾ ਨੂੰ ਦਾਣਾ ਨਹੀਂ ਮਿਲਦਾ, ਮੈਂ ਮੈਸਾਂ ਨਹੀਂ ਮਾਰੇ ਜਾਂਦੀ ਹਾਂ। ਨਹੀਂ ਤੜਕੇ ਰਾਤ ਨੂੰ ਗੱਲਾਂ ਬਾਤਾਂ ਹੋਰ ਕਰੀਏ,
ਭੂਆ ਹੱਥ ਭੂਏ, ਆਪਾਂ ਹੱਥ ਨੇ ਆ ਕੇ ਚੋ ਜਾਂਗੇ ਯਾਰ।
ਬਥੇਰਾ ਚਵਾ ਕੇ ਲੈ ਜੂਗਾ, ਇਹ ਗੱਲ ਤੇਰੇ ਨਾਲ ਵਾਇਦਾ।
ਹਾਂ, ਨਾ ਜੋ ਜਾ ਕਰੋ, ਕੱਖ ਪਾ ਜਾ ਕਰੋ, ਕਿੰਨਾ ਦਿਨ ਮਰਜ਼ੀ ਲਾਓ।
ਲੈ ਦੇਖ,
ਹਾਂ, ਸਵੇਰੇ ਸ਼ਾਮ ਆ ਜਾਇਆ ਕਰੋ।
ਸੁਣ ਲਓ ਜੀ ਸਰਦਾਰ ਜੀ ਦੀਆਂ ਗੱਲਾਂ।
ਫੇਰ ਤੁਸੀਂ ਕਹਿ ਦਿਆ ਕਰੋ ਗੋਹਾ ਵੀ ਸਿੱਟ ਜਾਓ।
ਹਾਂ,
ਨਾ ਉਹਦਾ ਕੱਖ ਪਾ ਕੇ ਮੁੜ ਕੇ ਆਪਾਂ ਨੂੰ ਕੋਈ ਕੱਢ ਦਾ ਦੱਸ ਜੋਗੇ।
ਮੈਂ ਤਾਂ ਮੇਰਾ ਭਤੀਜਾ ਹੈਗਾ।
ਕੱਖ ਪਵਾ ਦਾਂਗੇ, ਫੱਫੜਾ ਪਾ ਕੇ ਜਾਈਏ।
ਹਾਂ।
ਹੁਣ ਤਾਂ ਮਿਲਦਾ ਪੈ ਕੰਮ, ਹੁਣ ਤਾਂ ਤੈਨੂੰ ਪਤਾ ਹੈ ਮੇਰੇ ਸਾਹਮਣੇ ਪਾਏ ਨੇ।
ਕੱਖ ਵੀ ਪਵਾ ਤੇਰੀ ਰੋਟੀ ਵੀ ਭੇਜ ਦਿਆ ਕਰਾਂ ਪੈਕ ਕਰਕੇ। ਹੂੰ।
ਹੁਣ ਤਾਂ ਤੈਨੂੰ ਪਤਾ ਹੈ ਭਾਈ।
ਛੁੱਟੀ ਕਰੋ। ਚੱਲ ਭਾਈ, ਘਰਾਂ ਦੇ ਕੰਮ ਇਹੋ ਜਿਹੇ ਹੁੰਦੇ ਨੇ ਹਨਾ।
ਕੱਖਾਂ ਨੂੰ।
ਜਦੇ ਅੜ ਜਾਂਦਾ ਕੰਮ ਕਰਦਾ ਕਰ ਫੋਨ, ਕੋਈ ਨਾ ਪਵਾ ਜਾ ਕਰਾਂਗੇ।
ਹਾਂ, ਅੜ ਜੇ ਕਹਿੰਦਾ ਕੱਖਾਂ ਦਾ ਕੰਮ ਅੜਦਾ ਜੀ ਦਾ ਜੋਤ ਕਹਿੰਦਾ ਮੈਂ ਪਾ ਜਾ ਕਰੂ, ਫੋਨ ਕਰ ਦਿਆ ਕਰ, ਕਿਹੜਾ ਦੂਰ ਆ।
ਕੰਮ ਤਾਂ ਹਜੇ ਕੰਮ ਇਹ ਪੜ੍ਹਾਈ ਹੈ ਤੇਰੀ, ਤੂੰ ਕਿੱਥੋਂ ਪਾ ਦੇਗਾ?
ਛੁੱਟੀ ਮਾਰ
ਪੜ੍ਹਾਈ ਤਾਂ ਹੁਣ ਤਾਂ ਬਸ ਲੱਗ ਹੀ ਸਕਦੀ।
ਮੇਰਾ ਡੈਡੀ ਕਹੂ ਕੱਖਾਂ ਖਾਤਰਾ ਮੇਰਾ ਮੁੰਡਾ ਸੱਦ ਲਿਆ।
ਬਸ ਆਹੀ ਆ 2 ਮਹੀਨੇ, ਫਿਰ ਤਾਂ 11ਵੀਂ ਤਾਂ ਸੌਖਾ ਹੀ ਆ ਕੰਮ।
ਨਹੀਂ ਲੱਗਦਾ ਪੁੱਤ। ਕਹਿੰਦਾ 11ਵੀਂ ਚ ਮੈਂ ਭਾਈ ਦੇ ਚ ਲੱਗ ਜਾ, ਮੈਂ ਕਿਹਾ ਲੱਗ ਜੀ। ਟੈਸਟ ਦੇਣਾ ਆਪਾਂ ਭਾਈ ਦੇ ਚ।
ਹੋਰ ਕੀ ਫ੍ਰੀ ਚ ਰੱਖਣਗੇ।
ਕਿਉਂ ਅਕੈਡਮੀ ਚ ਕਿਸੇ ਨਹੀਂ ਯਾਰ ਨਹੀਂ ਦਸਵੀਂ ਤੱਕ ਦੀ ਆ।
ਬੱਸ ਆਉਂਦੀ ਹੈ ਸਾਡੇ ਪਿੰਡ।
ਹੈਗੀ ਆ।
ਚਲੋ ਕੀ ਗੱਲ ਆ।
ਉੱਥੇ ਕਰ ਲਾਂਗੇ।
ਜਿੱਥੇ ਅੰਨ ਜਲ ਹੋਇਆ ਉੱਥੇ ਲੈ ਜੀ ਦੱਬ ਕੇ ਹਨਾ। ਪਾਣੀ ਧਾਣੀ ਪੀਣਾ ਹੋਇਆ ਜਿੱਥੇ ਸਕੂਲ ਦਾ। ਮਹਾਰਾਜ, ਪੜ੍ਹਨਾ ਤਾਂ ਆਪਦੇ ਤਰੀਕੇ ਨਾਲ ਅਗਲੇ ਨੇ ਹਨਾ, ਕਿਤੇ ਹੋਇਆ ਦਿਮਾਗ ਨੇ ਪੜ੍ਹਨਾ ਅਗਲੇ ਨੇ।
ਹਾਂ, ਹੋਰ ਆਪਦੇ ਦਿਮਾਗ ਨੇ ਪੜ੍ਹਾਈ ਕਰਨੀ।
ਅੱਗੇ ਸਰਕਾਰੀ ਸਕੂਲਾਂ 'ਚ ਹੀ ਪੜ੍ਹੇ ਤੇ ਸਭ।
ਹੂੰ।
ਹੁਣ ਭਾਈ ਹਰੇਕ ਹੀ ਕਰਦਾ। ਪੀ ਲੈ ਚਾਹ, ਸਾਨੂੰ ਤਾਂ ਕਰ ਸੁੱਕੀ ਹੁਣ ਭਾਈ।
ਲੈ, ਇਹ ਚਾਹ ਤੱਤੀ ਵਾਲੀ ਆ।
ਹੋਰ।
ਚਲੋ ਜੀ, ਆਪਾਂ ਇਹਨਾਂ ਨੂੰ ਤੋਰ ਦਈਏ, ਫਿਰ ਮਿਲਦੇ ਆ, ਠੀਕ ਆ। ਅੱਜ ਵੀ ਕੁਛ ਨਹੀਂ ਜਾਂਦਾ। ਅੱਛਾ, ਦੁਬਾਰਾ।
ਇਹ ਤਾਂ ਜਾਊ ਟਿਊਸ਼ਨ ਤੇ ਐਤਵਾਰ ਜਾਊ।
ਜਾਂ ਹੈ ਟਿਊਸ਼ਨ ਤੇ ਲਗਾ ਲਾਂਗੇ।
ਮੈਂ ਐਤਵਾਰ ਨੂੰ ਵੀ ਲਾਉਂਦਾ।
ਹੋਰ।
ਲੋ ਜੀ, ਸਰਦਾਰ ਜੀ ਕਹਿੰਦੇ ਮੈਥੋਂ ਨਹੀਂ ਬੰਨੇ ਜਾਂਦੇ ਮੈਸਾਂ। ਤੇ ਹੁਣ ਆਪਾਂ ਫਟਾਫਟ ਸਬਜ਼ੀ ਚੀਰ ਦਈਏ, ਭਾਂਡੇ ਮਾਂਜ ਦਈਏ, ਫਿਰ ਆਪਾਂ ਬੰਨਾਂਗੇ ਮੱਝਾਂ। ਜਿਹੜਾ ਟਾਈਮ ਆ 2 ਵੱਜ ਗਏ ਨੇ ਤੇ ਗਾਜਰਾਂ ਸੋਹਣੀਆਂ ਨੇ, ਨੜੜਾ ਨੂੜੜਾ ਨਹੀਂ ਹੈਗਾ। ਪਹਿਲਾਂ ਛਿੱਲ ਲਵਾਂ ਸਾਰੀਆਂ, ਫੇਰ ਚੀਰਾਂ।
ਕੀ ਕਰੀ ਜਾਨੀ ਐ?
ਖੇਤ ਜਾਊਗਾ ਹੁਣ ਤੇਰਾ ਡੈਡੀ। ਲਓ ਜੀ, ਆਪਾਂ ਇਸ ਤਰ੍ਹਾਂ ਗਾਜਰਾਂ ਛਿੱਲ ਲਾਂਗੇ ਸਾਰੀਆਂ। ਫਿਰ ਧੋ ਕੇ ਛਿੱਲਾਂਗੇ, ਚੀਰਾਂਗੇ ਇਹਨਾਂ ਨੂੰ ਫਾੜੀਆਂ। ਹਜੇ ਮਸਾਲਾ ਮਸੂਲਾ ਸਾਰਾ ਕੁਛ ਤਿਆਰ ਕਰਨ ਵਾਲਾ ਪਿਆ, ਬਸ ਝਟਪਟ ਹੁਣ ਕਰ ਦਾਂਗੇ ਸਾਰੇ ਕੰਮ ਆਪਾਂ। ਤਾਰਾਂ ਤੋਂ ਕੱਪੜੇ ਵੀ ਲਾਉਣੇ ਪੈਣੇ, ਖਿੰਡਣ ਖੰਡਾਉਣ ਵੀ ਬਹੁਤ ਜ਼ਿਆਦਾ ਹੋਇਆ ਪਿਆ ਘਰੇ ਅੱਜ।
ਅੱਜ ਤਾਂ ਗਾਜਰਾਂ ਮਹੀਨਾ ਡੂਢ ਮਹੀਨਾ ਹੋ ਗਿਆ ਧਰੀਆਂ ਹੀ ਨਹੀਂ, ਪਤਾ ਨਹੀਂ ਕਿਵੇਂ ਬਣਨਗੇ। ਹੁਣ ਤਾਂ ਤਾਜ਼ੀ ਜਿਹੀ ਗਾਜਰ ਲੱਗਦੀ ਹੈ। ਚਲੋ ਜੀ, ਆਪਾਂ ਕੱਟ ਲਈਏ ਫਟਾਫਟ, ਸੁਖਮਨ ਨੂੰ ਲਾਉਣਾ ਨਾਲ, ਫੇਰ ਮਿਲਦੇ ਆਪਾਂ। ਲੋ ਜਿਹੜਾ ਟਾਈਮ ਹੈ 3:15 ਹੋ ਗਏ ਨੇ ਤੇ ਰਿਸ਼ਤੇਦਾਰ ਤੋਰ ਕੇ ਸਬਜ਼ੀ ਤਿਆਰੀ ਕਰਕੇ ਸਬਜ਼ੀ ਨੂੰ ਤੜਕਾ ਲਾ ਦਿੱਤਾ ਤੇ ਘਰ ਤੜਕੇ ਵਾਸਤੇ ਸਬਜ਼ੀ ਲੈਣੇ ਹੁਣ ਢੱਡਰੀਆਂ ਤੋਂ ਲਿਆਂਦੀ ਆ, ਭਾਈ ਆ ਗਿਆ, ਨਹੀਂ ਪਤਾ ਕੱਲ ਨੂੰ ਫੇਰ ਨਾ ਆਵੇ, ਫੇਰ ਮਿਲਦੇ ਖੜ ਚ। ਲੋ ਜੀ, ਆਪਾਂ ਸਬਜ਼ੀ ਲੈਣ ਵਗ ਗਏ ਸੀ, ਉਧਰ ਮੈਂ ਕੈਮਰਾ ਔਨ ਕਰ ਲਿਆ, ਉਧਰ ਸਬਜ਼ੀ ਵਾਲਾ ਭਾਈ ਆ ਗਿਆ। ਪਹਿਲਾਂ ਅਸੀਂ ਢੱਡਰੀਆਂ ਤੋਂ ਲਿਆ ਕੇ ਬਣਾਈ ਸਬਜ਼ੀ, ਤੇ ਕਿਉਂਕਿ ਪਹਿਲਾਂ ਬੀਬੀ ਹੋਰੀ ਆ ਗਏ ਸੀਗੇ ਤੇ ਉਹਨਾਂ ਨਾਲ ਗੱਲਾਂ ਬਾਤਾਂ ਕਰੀ ਗਏ। ਅੱਜ ਐਤਵਾਰ ਨੂੰ ਨਾ ਕੋਈ ਵੀ ਨਹੀਂ ਆਉਂਦਾ ਹੈਗਾ ਸਬਜ਼ੀ ਵਾਲਾ, ਤੇ ਇਸ ਕਰਕੇ ਫਿਰ ਔਖਾ ਹੋ ਜਾਂਦਾ ਹੈ ਨਾ ਸਬਜ਼ੀ ਦਾ। ਹੁਣ ਤਾਂ ਮਾਸੀ ਨੇ ਸਾਗ ਧਰ ਰੱਖਿਆ ਅੱਜ, ਸਾਗ ਕੱਲ ਪਰਸੋਂ ਮੁਕਾਇਆ, ਅੱਜ ਫਿਰ ਮਾਸੀ ਨੇ ਧਰ ਰੱਖਿਆ ਹੈਗਾ। ਚਲੋ ਜੀ, ਆਪਾਂ ਨੇ ਹਾਂ ਸਬਜ਼ੀ ਨੂੰ ਤੜਕਾ ਲਾ ਦਿੱਤਾ। ਭਾਂਡੇ ਮੇਰੇ ਹਜੇ ਇਕੱਠੇ ਕਰੇ ਪਏ ਨੇ ਚਾਹ ਵਾਲੇ, ਹੁਣ ਚਾਹ ਵਾਲੇ ਭਾਂਡੇ ਮਾਂਜ ਕੇ ਤੇ ਫੇਰ ਆਉਂਗੀ ਮੱਝਾਂ ਵੱਲ। ਇਹ ਦੁੱਧ ਬਾਦ ਵਾਲੀ ਸਾਰੀ ਮਲਾਈ ਲਾਹੁਣ ਵਾਲੀ ਪਈ ਹੈਗੀ। ਤੇ ਪਹਿਲਾਂ ਸਵੇਰੇ ਜੋਤ ਨੇ ਫੋਨ ਕਰਤਾ, ਕਹਿੰਦਾ ਭੂਆ ਹੁਣੀ ਆਉਣੇ। ਮੈਂ ਕਿਹਾ ਚੱਲ ਫਿਰ ਮੈਂ ਕੰਮ ਛੱਡ ਹੀ ਦਿੱਤੇ ਜਿਹੜੇ ਅਧੂਰੇ ਕਰਨ ਵਾਲੇ ਸੀ, ਕੋਈ ਮੈਂ ਕੰਮ ਕਰਨੇ ਸੀਗੇ ਜਿਹੜੇ। ਤੇ ਫਿਰ ਹਰ ਕੇ ਮੈਂ ਕਿਹਾ ਚੱਲ ਮਾਂ ਮਸਾਂ ਆਊਗੀ ਹਨਾ, ਭਤੀਜਾ ਮਸਾਂ ਆਊਗਾ। ਉਹਨਾਂ ਤਾਂ ਵਿਚਾਰੇ ਆਉਂਦੇ ਹੀ ਰਹਿੰਦੇ ਨੇ ਨੇੜੇ ਕਰਕੇ। ਉਹੀ ਗੱਲ ਆ, ਬਿੰਦ ਝੱਟ ਆਉਣ ਵਾਲੇ ਨੇਗੇ ਹਨਾ, ਕੱਲੇ ਕੱਲੇ ਨੇ ਸਾਰੇ, ਕਿਸੇ ਤੋਂ ਹੀ ਰਿਹਾ ਜਾਂਦਾ। ਇੰਨਾ ਕਹਿ ਕੇ ਗਿਆ ਮੁੰਡਾ ਵਿਚਾਰਾ, ਭੂਆ ਆਈ, ਭੂਆ ਰਹਿ ਕੇ ਜਾਈ, ਭੂਆ 2 ਦਿਨ ਦੋ ਰਾਤਾਂ ਲਾ ਕੇ ਜਾਈ, ਭੂਆ ਰਾਤ ਲਾ ਕੇ ਜਾਈ। ਤੇ ਇੱਕ ਮੇਰੀ ਆ ਜਿਹੜੀ ਹੁਣ ਝੋਟੀ ਭਲੂਣ ਸੂਈ ਹੈਗੀ ਤੇ ਬਰਿਆਈ ਤਰਿਆਈ ਹੋਈ ਹੈਗੀ, ਤੇ ਇਹਨਾਂ ਦਾ ਸੂਆ ਜਿਹਾ ਖਰਾਬ ਹੋ ਗਿਆ ਸੀਗਾ ਤੇ ਹੁਣ ਬਰਿਆਈ ਤਰਿਆਈ ਦੁੱਧ ਦਿੰਦੀ ਹੈ। ਉਹਦੇ ਵਿਆਹ 'ਚ ਸਰਦਾਰ ਜੀਆਂ ਨੇ ਛੇੜ ਲਈ ਹੈ ਵੀ ਮੈਂ ਚੋ ਲਾਣਾ, ਚੱਲ ਹੁਣ ਵਿਆਹ 'ਚ ਹੈਗੀ। ਤੇ ਸੁਨੇਹਾ ਆ ਗਏ ਸੀ ਵੀ ਚੱਲ ਬਿੰਦੇ ਬਿੰਦੇ ਹਨਾ ਗਲੀਆਂ 'ਚ ਕਿੱਥੇ ਗੇੜੇ ਦੀ ਲਾਊਗੀ ਤੇ ਮੈਂ ਧਾਰਾਂ 'ਚ ਕੱਢ ਲੈਣਾ। ਤੇ ਮੱਝ ਇੱਕੋ ਹੀ ਮਿਲੀ ਤੇ ਦੋ ਨੇ ਲੱਤ ਮਾਰੀ, ਇੱਕ ਤਾਂ ਫਿਰ ਚੋ ਲਈ ਉਹਨਾਂ ਨੇ, ਫਿਰ ਮੈਨੂੰ ਮੋਟਰਸਾਈਕਲ ਤੇ ਬਿਠਾ ਕੇ ਲਿਆਏ, ਕਹਿੰਦੇ ਆ ਜਾਓ ਫਿਰ ਤੁਸੀਂ ਚੋ ਲਓ। ਇਹੋ ਜਿਹੀ ਤਿੜਕੀ ਉਦੋਂ ਬਾਹਰ ਮੱਝ, ਪਤਾ ਨਹੀਂ ਤਿੜਕੀ ਆ, ਪਤਾ ਨਹੀਂ ਊਈਂ ਨਜ਼ਰ ਨੂਜ਼ਰ ਲੱਗ ਗਈ, ਮਸਾਂ ਟਕਿਆਈ ਆ ਹੁਣ। ਤੇ ਮੈਂ ਇਹਨੂੰ ਕਿਹਾ ਭਾਈ ਜੋਤ ਨੂੰ ਵੀ ਮੇਰੀ ਮੱਝ ਮਸਾਂ ਟਿਕੀ ਹੈਗੀ ਹੁਣ ਹਨਾ। ਤੁਹਾਨੂੰ ਪਤਾ ਹੀ ਹੈ ਜੀ ਫਿਰ ਹਨਾ, ਦੁੱਧ ਬਿਨਾਂ ਕਿੱਥੇ ਸਰਦਾ ਘਰੇ, ਫਿਰ ਤਾਂ ਹੀ ਭੱਜ ਜਾਣਗੀਆਂ ਮੱਝਾਂ ਦੁੱਧੋਂ। ਤੇ ਮੈਂ ਕਿਹਾ ਚਲ ਕੋਈ ਨਾ ਪੁੱਤ, ਆਥਣੇ ਧਾਰ ਚੋ ਕੇ, ਕਿਹੜਾ ਦੂਰ ਹੈ, ਤੜਕੇ 5 ਵਜੇ ਆ ਕੇ ਚੋ ਲਾਂਗੇ। ਤੇ ਕਹਿੰਦਾ ਭੂਆ ਧਾਰ ਤਾਂ ਮੈਂ ਆਥਣ ਤੜਕੇ ਚਵਾ ਜਿਆ ਕਰੂੰ, ਕਿਉਂਕਿ ਨੇੜੇ ਆ, ਜਵਾਕਾਂ ਨੂੰ ਵੀ ਐਂ ਆ ਵੀ ਭੂਆ ਸਾਡੀਆਂ ਕੋਈ ਵੀ ਨਹੀਂ ਆਉਂਦੀ, ਅਮਰਤ ਵੀ ਨਹੀਂ ਆਉਂਦੀ ਹੈਗੀ, ਕਿਉਂਕਿ ਮਾਸੀ ਮਾਸੜ ਜੀ ਬਿਰਧ ਨੇ ਹਨਾ। ਤੇ ਊਂ ਤਾਂ ਵਿਚਾਰੇ ਉਹ ਕਹਿੰਦੇ ਵੀ ਕੀ ਨੇ, ਦੋ ਰੋਟੀਆਂ ਨੇ, ਚੱਲ ਮਾਸੀ ਬਣਾ ਲੈਂਦੀ ਆ। ਫਿਰ ਅਮਰਤ ਨੂੰ ਵੀ ਐਂ ਆ ਵੀ ਇਹਨਾਂ ਨੂੰ ਵੀ ਸਹਾਰਾ ਵੀ ਸਾਡਾ ਹੈ, ਅਮਰਤ ਨੂੰ ਉਹਨਾਂ ਦਾ, ਚੱਲ ਦਿਨ ਕਟੀਆਂ ਇਕੱਠੇ ਕਰੀ ਜਾਂਦੇ ਨੇ ਬਹਿ ਕੇ ਹਨਾ, ਦਿਨ ਕਟੀਆਂ ਨੇ ਵਿਚਾਰਿਆਂ ਦੀਆਂ ਤੇ ਕਰੀ ਜਾਂਦੇ ਨੇਗੇ। ਤੇ ਕਹਿੰਦੀ ਫਿਰ ਆਲਾ ਐਂ ਕਹਿ ਦਿੰਦਾ ਹੈਗਾ ਵੀ ਛੱਡ ਕੇ ਵਗ ਗਈ, ਕਹਿੰਦੀ ਕੋਈ ਐ ਨਾ ਕਹਿ ਦੇ। ਉਹ ਤਾਂ ਵਿਚਾਰੇ ਕਾਹਨੂੰ ਕਹਿੰਦੇ ਨੇਗੇ ਹਨਾ, ਮਾਸੀ ਮਾਸੜ ਸਮਝਦਾਰ ਨੇਗੇ, ਆਪਦੇ ਹੀ ਨੂੰ ਉਹਦਾ ਮਨ ਜਿਹਾ ਕਰਦਾ। ਕਹਿੰਦੀ ਜੇ ਮੈਂ ਰਾਜੀ ਆ ਜਾਣੀ ਤਾਂ ਵੀ ਮੇਰਾ ਐ ਹੋ ਜਾਣਾ ਵੀ ਛੇਤੀ ਮੈਂ ਆਪਦੇ ਘਰੇ ਜਾਵਾਂ, ਕਿਉਂਕਿ ਘਰ ਵੀ ਸਾਫ਼ ਸਫਾਈਆਂ ਨਾਲ ਹੀ ਬਚਿਆ ਰਹਿੰਦਾ ਜੀ। ਬੁੜੀ ਨਾਲ ਘਰ ਹੈ, ਕਹਿੰਦੇ ਹੁੰਦੇ ਨੇ ਬੰਦੇ ਨਾਲ ਖੇਤ ਹੈਗਾ, ਤੇ ਖੇਤ ਬੰਦੇ ਬਿਨਾਂ ਨਹੀਂ ਬਚਦਾ, ਘਰ ਬੁੜੀ ਬਿਨਾਂ ਨਹੀਂ ਬਚਦਾ ਹੈਗਾ, ਕਿਉਂਕਿ ਕਿੰਨੀ ਫਿਰ ਆਪਾਂ ਸਾਫ਼ ਸਫਾਈਆਂ ਲਾ ਲਈਏ, ਜਿਹੜਾ ਚੱਕ ਧਰ ਆਪਦੇ ਹੱਥ ਨਾਲ ਕਰਨੀ, ਉਹ ਆਪਦੇ ਹੱਥ ਨਾਲ ਹੀ ਹੁੰਦਾ ਕੰਮ, ਵਧੀਆ ਲੱਗਦਾ, ਸੋਭਾ ਦਿੰਦਾ ਹੈ ਨਾ, ਸੋਹਣਾ ਲੱਗਦਾ। ਹਾਏ ਹਾਏ, ਦਮ ਚੜ੍ਹ ਗਿਆ ਬੋਲਦੀ ਦਾ ਵੀ। ਚਲੋ ਜੀ, ਮੈਂ ਭਾਂਡੇ ਮਾਂਜਦਾ ਤੇ ਭਾਂਡੇ ਮਾਂਜ ਕੇ ਆਪਾਂ ਆਵਾਂਗੇ ਮੱਝਾਂ ਵੱਲ ਤੇ ਮਲਾਈ ਮਲੂਈ ਲਾਹ ਦਾਂ ਤੇ ਫਿਰ ਆਪਾਂ ਮੱਝਾਂ ਦਾ ਕਰ ਦਿਆਂਗੇ। ਗੋਹਾ ਸਿੱਟਦੇ ਆਂ ਬਸ, ਜਿਵੇਂ ਆਥਣ ਦੇ ਕੰਮ ਹੁੰਦੇ ਨੇ, ਪਾਣੀ ਪਿਲਾਉਣੇ ਆ ਤੇ ਧਾਰਾਂ ਧੂਰਾਂ ਕੱਢ ਦਿਆਂਗੇ। ਤੇ ਹੁਣ ਦਾਲ ਸਬਜ਼ੀ ਬਣਦੇ ਬਣਦੇ ਮੈਂ ਨਾਲੇ ਭਾਂਡੇ ਮਾਂਜ ਦੂੰ, ਨਾਲੇ ਮਲਾਈ ਮਲੂਈ ਲਾਹ ਲੂੰ, ਨਾਲੇ ਆਟਾ ਗੁੰਨ ਲੂੰ, ਫਿਰ ਚੱਲ ਮੈਂ ਧਾਰਾਂ ਕੱਢ ਕੇ ਰੋਟੀ ਬਣਾ ਲੂੰਗੀ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹਨੇਰਾ ਹੋ ਜਾਂਦਾ ਗਾ। ਇੱਥੋਂ ਤਾਂ ਬਸ ਹੁਣ 3:30 ਹੋਣ ਵਾਲੇ ਨੇ ਤੇ ਦਿਨ ਊਈਂ ਜਾਊਗਾ। ਤੇ ਅੱਜ ਦਿਨ ਹਨਾ ਨਿੱਘਾ ਹੈਗਾ ਤੇ ਹਵਾ ਨਹੀਂ ਚੱਲਦੀ ਹੈਗੀ। ਤੇ ਅੱਜ ਕੱਲ੍ਹ ਸਾਰਾ ਦਿਨ ਨਾ ਸੌਲ ਲਿਆ ਨਾ ਕੋਟੀ ਲਈ ਹੈਗੀ। ਅੱਜ ਅਸੀਂ ਧੁੱਪੇ ਮਾਵਾਂ ਧੀਆਂ ਬੈਠੀਆਂ ਬੈਠੇ ਭੱਜ ਕੇ ਛਾਲ ਮਾਰ ਕੇ ਸਾਵੇਂ ਹੋਈਆਂ। ਜਰਕਦੇ ਨੇ ਮੰਜਾ ਸਾਵੇਂ ਕੀਤਾ, ਮਾਚੂ ਮੱਚੂ ਲੱਗ ਗਿਆ ਕਰਨ, ਕਿਉਂਕਿ ਕੋਟੀਆਂ ਪਾਈਆਂ ਹੋਈਆਂ ਸੀ, ਲਾਹ ਲਾਹ ਕੋਟੀਆਂ ਸੁੱਟਤੀਆਂ। ਮੈਂ ਜਰਕਦੇ ਨੇ ਚੁੰਨੀ ਲਈ। ਜੋਤ ਕਹਿੰਦਾ, "ਭੂਆ ਤੂੰ ਚੁੰਨੀ ਦਾ ਖਹਿੜਾ ਨਹੀਂ ਛੱਡਦੀ।" ਕਿੱਥੋਂ ਛੱਡਾਂ ਬੇਬੀ, ਹਾਏ ਹਾਏ, ਗਰਮੀ ਬਹੁਤ ਆਈ ਅੱਜ ਤਾਂ। ਅੱਜ ਮੈਨੂੰ ਮੱਝਾਂ ਬੰਨ੍ਹਦੀ ਨੂੰ ਵੀ ਗਰਮੀ ਆਈ। ਅੱਗੇ ਮੈਂ ਮਫਲਰ ਨਹੀਂ ਤੀ ਲਾਹੁੰਦੀ ਸਾਰਾ ਦਿਨ ਤੇ ਜਾਕਟ ਜਾਂ ਕੋਟੀ ਹਨਾ ਰੱਖਦੀ। ਅੱਜ ਨਹੀਂ ਪਿਆ ਹੈਗਾ ਦੁਪਹਿਰੇ ਕੁਛ। ਤੇ ਚਲੋ ਜੀ, ਆਪਾਂ ਲਾਹੁੰਦੇ ਆ ਕੱਪੜੇ ਕੁੱਪੜੇ, ਬਹੁਤ ਸਾਰੇ ਕੰਮ ਪਏ ਨੇ, ਆਪਾਂ ਫੇਰ ਮਿਲਦੇ ਆ ਤੁਹਾਨੂੰ ਕੰਮ ਨੇੜੇ ਲਾ ਕੇ। ਚਲੋ ਜੀ, ਪਤਾ ਹੀ ਆ ਹੁਣ ਹਨਾ ਕੰਮ ਨੇੜੇ ਕੀ, ਤੇ ਹੁਣ ਦੁਬਾਰਾ ਆਪਾਂ ਨੂੰ ਕੈਮਰਾ ਔਨ ਕਰਨ ਦਾ ਟਾਈਮ ਵੀ ਨਹੀਂ ਮਿਲਣਾ ਹੈਗਾ। ਤੇ ਆਪਾਂ ਐਂਡ ਕਰ ਦਿਆਂਗੇ ਵੀਡੀਓ ਦਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਕਰਦੇ ਰਹੋ ਜੀ ਸਪੋਰਟ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ 'ਚ ਇੱਥੇ ਹੀ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।